ਅਸਲ ਵਿੱਚ ਅਸੀਂ ਨਹੀਂ ਜਾਣਦੇ ਕਿ ਕੋਈ ਕਿੰਨੇ ਦਰਦ ਵਿੱਚ ਹੈ। ਕਈ ਵਾਰ ਬਾਹਰੋਂ ਹੱਸਦਾ ਇਨਸਾਨ ਵੀ ਅੰਦਰੋਂ ਟੁੱਟ ਚੁੱਕਿਆ ਹੁੰਦਾ ਹੈ। ਚੁਗਲੀ ਦੀ ਅੱਗ ਨਾਲ ਦੂਸਰੇ ਦਾ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੇ ਆਪਣੀ ਵਾਰੀ ਆਉਣ 'ਤੇ ਖੁੱਲ੍ਹ ਕੇ ਰੋ ਵੀ ਨਹੀਂ ਸਕਦੇ। ਘਰ ਵੱਡਾ ਹੋਵੇ ਜਾਂ ਫਿਰ ਛੋਟਾ, ਜੇ ਘਰ ਵਿੱਚ ਮਿਠਾਸ ਨਾ ਹੋਵੇ ਤਾਂ ਘਰ ਵਿੱਚ ਇਨਸਾਨ ਤਾਂ ਕੀ, ਕੀੜੀਆਂ ਵੀ ਨਹੀਂ ਆਉਂਦੀਆਂ। ਜੋ ਆਉਂਦਾ ਹੈ ਆਉਣ ਦਿਓ, ਜੋ ਜਾਂਦਾ ਹੈ ਜਾਣ ਦਿਓ। ਜਾਣ ਵਾਲੇ ਰੁਕਣਗੇ ਨਹੀਂ ਤੇ ਰੁਕਣ ਵਾਲਿਆਂ ਨੂੰ ਬੰਨ੍ਹ ਕੇ ਰੱਖਣ ਦੀ ਲੋੜ ਨਹੀਂ। ਸਰਬੱਤ ਦਾ ਭਲਾ ਮੰਗਿਆ ਕਰੋ, ਯਕੀਨ ਮੰਨਿਓ ਸ਼ੁਰੂਆਤ ਤੁਹਾਡੇ ਤੋਂ ਹੋਵੇਗੀ। ਜਿਹੜੇ ਦੋਸ਼ਾਂ ਨੂੰ ਅਸੀਂ ਦੂਜਿਆਂ ਵਿੱਚ ਦੇਖਦੇ ਹਾਂ, ਉਹਨਾਂ ਨੂੰ ਆਪਣੇ ਅੰਦਰ ਨਾ ਰਹਿਣ ਦਿਓ। ਚਲਾਕੀਆਂ ਕਰਨਾ ਸਮਝਦਾਰੀ ਦੀਆਂ ਨਹੀਂ, ਮਾੜੀ ਕਿਸਮਤ ਦੀਆਂ ਨਿਸ਼ਾਨੀਆਂ ਹੁੰਦੀਆਂ ਹਨ। ਜੇ ਮਨਚਾਹਿਆ ਬੋਲਣ ਦੀ ਆਦਤ ਹੈ ਤਾਂ ਅਣਚਾਹਿਆ ਸੁਣਨ ਦੀ ਆਦਤ ਵੀ ਰੱਖੋ। ਫੂਕ ਮਾਰ ਕੇ ਅਸੀਂ ਮੋਮਬੱਤੀ ਤਾਂ ਬੁਝਾ ਸਕਦੇ ਹਾਂ, ਪਰ ਅਗਰਬੱਤੀ ਨਹੀਂ, ਕਿਉਂਕਿ ਜੋ ਮਹਿਕਦਾ ਹੈ ਉਸ ਨੂੰ ਕੋਈ ਬੁਝਾ ਨਹੀਂ ਸਕਦਾ। ਚੰਗੇ ਕਿਰਦਾਰ ਅਤੇ ਚੰਗੀ ਸੋਚ ਵਾਲੇ ਲੋਕ ਸਦਾ ਯਾਦ ਰਹਿੰਦੇ ਨੇ। ਜਵਾਬ ਦੇਣਾ ਬੇਸ਼ੱਕ ਗਲਤ ਗੱਲ ਹੈ, ਪਰ ਜੇ ਸੁਣਦੇ ਰਹੋ ਤਾਂ ਲੋਕ ਬੋਲਣ ਦੀਆਂ ਹੱਦਾਂ ਭੁੱਲ ਜਾਂਦੇ ਨੇ। ਜੋ ਇਨਸਾਨ ਤੁਹਾਡੇ ਚਾਅ ਉਧੇੜ ਦੇਵੇ, ਉਹਦੇ ਖਿਆਲ ਕਦੇ ਨਾ ਬੁਣੋ। ਵਕਤ ਕਦੇ ਕਿਸੇ ਦਾ ਇੱਕੋ ਜਿਹਾ ਨਹੀਂ ਰਹਿੰਦਾ। ਉਹਨਾਂ ਨੂੰ ਵੀ ਰੋਣਾ ਪੈਂਦਾ ਹੈ ਜੋ ਦੂਜਿਆਂ ਨੂੰ ਰਵਾਉਂਦੇ ਹਨ। ਬਹੁਤ ਗਰੂਰ ਸੀ ਛੱਤ ਨੂੰ ਛੱਤ ਹੋਣ 'ਤੇ, ਇੱਕ ਮੰਜ਼ਿਲ ਹੋਰ ਬਣੀ, ਛੱਤ ਫਰਸ਼ ਹੋ ਗਈ। ਸਿਆਣਾ ਹੋਣਾ ਚੰਗੀ ਗੱਲ ਹੈ, ਪਰ ਆਪਣੇ ਆਪ ਨੂੰ ਸਿਆਣਾ ਸਮਝਣਾ ਬਹੁਤ ਮਾੜੀ ਗੱਲ ਹੈ। ਜਦੋਂ ਮੈਂ ਇਕੱਲੇ ਤੁਰਨਾ ਸ਼ੁਰੂ ਕੀਤਾ ਤਾਂ ਮੈਨੂੰ ਸਮਝ ਆਈ ਕਿ ਮੈਂ ਕਿਸੇ ਤੋਂ ਘੱਟ ਨਹੀਂ ਹਾਂ। ਫੈਸ਼ਨ ਦਾ ਵਕਤ ਹੁੰਦਾ ਹੈ, ਸਾਦਗੀ ਤੇ ਸਦਾ ਤਖ਼ਤਾਂ 'ਤੇ ਰਾਜ ਕਰਦੀ ਹੈ। ਤੁਹਾਡੇ ਕੰਮਾਂ ਦੀ ਸਮੀਖਿਆ ਤੁਹਾਡੇ ਤੋਂ ਬਿਹਤਰ ਕੋਈ ਨਹੀਂ ਕਰ ਸਕਦਾ। ਇਸ ਤੋਂ ਪਹਿਲਾਂ ਕਿ ਲੋਕ ਤੁਹਾਡੀਆਂ ਗਲਤੀਆਂ ਕੱਢਣ, ਤੁਹਾਨੂੰ ਆਪਣੇ ਆਪ ਨੂੰ ਖੁਦ ਸੁਧਾਰ ਲੈਣਾ ਚਾਹੀਦਾ ਹੈ। ਕੰਮ ਇਹੋ ਜਿਹਾ ਕਰੋ ਕਿ ਨਾਮ ਹੋ ਜਾਵੇ, ਨਹੀਂ ਤਾਂ ਨਾਮ ਐਸਾ ਕਰੋ ਕਿ ਨਾਮ ਲੈਂਦੇ ਹੀ ਕੰਮ ਹੋ ਜਾਵੇ।